ਅੰਮ੍ਰਿਤਸਰ ਏਅਰਪੋਰਟ ਤੇ ਡੀਆਰਆਈ ਦਾ ਛਾਪਾ, ਦੁਬਈ ਜਾ ਰਹੇ ਇੱਕ ਸ਼ਖਸ ਤੋਂ ਇੱਕ ਕਰੋੜ ਦੀ ਵਿਦੇਸ਼ੀ ਕਰੰਸੀ ਬਰਾਮਦ, ਦੋ ਹੋਰ ਚਾਲੀ ਲੱਖ ਦੇ ਸੋਨੇ ਨਾਲ ਫੜੇ ਗਏ। ਡੀਆਰਆਈ ਨੇ ਪੈਸੇ ਦੇ ਇਸਤੇਮਾਲ ਨੂੰ ਲੈ ਕੇ ਸ਼ੁਰੂ ਕੀਤੀ ਪੁੱਛਗਿੱਛ। ਮੋਦੀ ਤੋਂ ਪ੍ਰਭਾਵਿਤ ਸਾਬਕਾ ਆਈਪੀਐਸ ਅਫਸਰ ਕਿਰਨ ਬੇਦੀ ਬੀਜੇਪੀ 'ਚ ਸ਼ਾਮਿਲ। ਬੀਜੇਪੀ ਪ੍ਰਧਾਨ ਅਮਿਤ ਸ਼ਾਹ, ਅਰੁਣ ਜੇਟਲੀ ਨੇ ਕਿਰਨ ਬੇਦੀ ਦਾ ਕੀਤਾ ਸਵਾਗਤ। ਦਿੱਲੀ ਚੋਣਾਂ 'ਚ ਕਿਰਨ ਬੇਦੀ ਨੂੰ ਉਤਾਰਿਆ ਜਾ ਸਕਦਾ ਹੈ ਕੇਜਰੀਵਾਲ ਦੇ ਖਿਲਾਫ। ਇਰਾਕ ਤੋਂ ਆਈਐਸਆਈਐਸ ਦੀ ਗ੍ਰਿਫਤ 'ਚੋਂ ਭੱਜਣ ਵਾਲਾ ਹਰਜੀਤ ਮਸੀਹ ਆਖਰ ਕਿੱਥੇ? ਭਰਾ ਰੋਬਿਨ ਮਸੀਹ ਦਾ ਮੀਡੀਆ 'ਚ ਬਿਆਨ, ਕਿਹਾ ਹਰਜੀਤ ਵਾਪਸ ਭਾਰਤ ਪਹੁੰਚ ਗਿਆ। ਹਰਜੀਤ ਦੀ ਮਾਂ ਨੇ ਕੀਤਾ ਇਨਕਾਰ। ਡੀਐਸਜੀਐਮਸੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਦੀ ਐਸਜੀਪੀਸੀ ਪ੍ਰਧਾਨ ਨੂੰ ਚੇਤਾਵਨੀ। ਦਲ ਖਾਲਸਾ ਦਾ ਦਾਅਵਾ, ਸੁਖਬੀਰ ਬਾਦਲ ਦੇ ਇਸ਼ਾਰੇ ਤੇ ਨੰਦਗੜ੍ਹ ਨੂੰ ਹਟਾਉਣ ਦੀਆਂ ਤਿਆਰੀਆਂ। ਰੌਕਸਟਾਰ ਬਾਬਾ ਦੀ ਫਿਲਮ ਐਮਐਸਜੀ ਦੀ ਰਿਲੀਜ਼ ਤੇ ਸਸਪੈਂਸ ਬਰਕਰਾਰ। ਐਮਐਸਜੀ ਸੋਲਾਂ ਜਨਵਰੀ ਨੂੰ ਹੋਣੀ ਸੀ ਰਿਲੀਜ਼। ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦੀ ਫਿਲਮ ਨੂੰ ਸੈਂਸਰ ਬੋਰਡ ਨੇ ਹਾਲੇ ਤੱਕ ਨਹੀਂ ਦਿੱਤਾ ਸਰਟੀਫਿਕੇਟ। ਫਿਲਮ ਦੀ ਕਹਾਣੀ ਤੇ ਸੀ ਇਤਰਾਜ਼।